ਹਾਂਜੀ ਦੋਸਤੋ, ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਾਂਗੇ ਬਾਸਮਤੀਆਂ ਦੇ ਰੇਟਾਂ ਬਾਰੇ। ਬਾਸਮਤੀਆਂ ਦੇ ਰੇਟ ਮੰਡੀਆਂ ਦੇ ਵਿੱਚ ਜਿਹੜੇ ਕਿੱਥੇ ਕੁ ਤੱਕ ਚੱਲ ਰਹੇ ਨੇ, ਕਿਉਂਕਿ ਮੰਡੀਆਂ ਲਗਭਗ ਜਿਹੜੀ ਬਾਸਮਤੀ ਹੈ ਜਿਹੜੀ ਉਹ ਖੇਤਾਂ ਦੇ ਵਿੱਚੋਂ ਲਗਭਗ ਖਤਮ ਹੋ ਚੁੱਕੀ ਆ। ਜਿਹੜੇ ਕਿਸੇ ਕਿਸਾਨ ਵੀਰ ਕੋਲ ਪਈ ਆ, ਉਹ ਲਿਜਾ ਰਹੇ ਨੇ ਮੰਡੀਆਂ 'ਚ। ਤੇ ਕੀ ਰੇਟ ਲੱਗ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ ਜਿਹੜੇ ਪੰਜਾਬ ਦੀਆਂ ਮੰਡੀਆਂ ਦੇ। ਤੇ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਫਾਜ਼ਿਲਕਾ ਮੰਡੀ, ਜਿਹੜੀ 1121 ਲੱਗੀ ਆ, 3900 ਰੁਪਏ ਜਿਹੜਾ ਕੰਬਾਈਨ ਦਾ ਰੇਟ ਸੀ ਤੇ 29 ਰੁਪਏ ਜਿਹੜੀ ਮੰਦੀ ਆਈ ਆ ਕੱਲ੍ਹ ਨਾਲੋਂ ਇਹਦੇ ਵਿੱਚ। ਤੇ 17 18 ਦਾ ਰੇਟ ਲੱਗਿਆ ਜੀ 3050 ਰੁਪਏ ਤੇ ਕੰਬਾਈਨ ਰੇਟ ਸੀ ਤੇ 200 ਰੁਪਏ ਜਿਹੜੇ ਵਿੱਚ ਮੰਦੀ ਆਈ ਹੈ ਕੱਲ੍ਹ ਨਾਲੋਂ। ਤੇ ਅੱਗੇ ਗੱਲ ਕਰਦੇ ਹਾਂ ਜੀ ਮਲੋਟ ਮੰਡੀ ਦੀ। ਮਲੋਟ ਮੰਡੀ ਦੇ ਵਿੱਚ ਜਿਹੜਾ 17 18 ਦਾ ਰੇਟ ਲੱਗਿਆ ਜੀ ਹੱਥ ਝਾੜ ਦਾ 3230 ਰੁਪਏ ਤੇ ਜਿਹੜੀ ਮੰਦੀ ਇਹਦੇ ਵਿੱਚ ਕਾਫੀ ਦੇਖਣ ਨੂੰ ਮਿਲ ਰਹੀ ਆ। ਤੇ ਅੱਗੇ ਗੱਲ ਕਰਦੇ ਹਾਂ ਜੀ ਸੰਗਰੂਰ ਮੰਡੀ ਦੀ। ਸੰਗਰੂਰ ਮੰਡੀ ਦੇ ਵਿੱਚ ਜਿਹੜਾ 1121 ਦਾ ਰੇਟ ਲੱਗਿਆ ਜੀ 3400 ਤੋਂ ਲੈ ਕੇ 3600 ਰੁਪਏ ਤੇ 1401 ਲੱਗਿਆ ਜੀ 3000 ਤੋਂ ਲੈ ਕੇ 3310 ਰੁਪਏ ਤੱਕ। ਅੱਗੇ 1509 ਲੱਗਿਆ ਜੀ 2800 ਤੋਂ ਲੈ ਕੇ 3150 ਰੁਪਏ। ਤੇ ਅੱਗੇ 1847 ਦਾ ਰੇਟ ਲੱਗਿਆ ਜੀ ਜਿਹੜਾ ਸੰਗਰੂਰ ਮੰਡੀ ਦੇ ਵਿੱਚ 2600 ਤੋਂ ਲੈ ਕੇ 2800 ਰੁਪਏ ਤੱਕ। ਅੱਗੇ ਗੱਲ ਕਰਦੇ ਹਾਂ ਜੀ ਸ੍ਰੀ ਮੁਕਤਸਰ ਸਾਹਿਬ 'ਚ, ਜਿੱਥੇ ਮੁਕਤਸਰ ਸਾਹਿਬ 'ਚ 1121 ਦਾ ਰੇਟ ਲੱਗਿਆ 3950 ਰੁਪਏ ਤੇ 17 18 ਦਾ ਰੇਟ ਲੱਗਿਆ ਜੀ 3320 ਰੁਪਏ ਸ੍ਰੀ ਮੁਕਤਸਰ ਸਾਹਿਬ ਮੰਡੀ 'ਚ। ਤੇ ਅੱਗੇ ਗੱਲ ਕਰਦੇ ਹਾਂ ਜੀ ਜੀਂਦ ਮੰਡੀ ਦੀ। ਜੀਂਦ ਮੰਡੀ 'ਚ 1121 ਜਿਹੜਾ ਵਿਕਿਆ ਜੀ 4150 ਰੁਪਏ। ਅੱਗੇ 17 18 ਦੀ ਗੱਲ ਕਰੀਏ ਤਾਂ 17 18 ਦਾ ਰੇਟ ਲੱਗਿਆ ਜੀ 3500 ਰੁਪਏ ਜੀਂਦ ਮੰਡੀ ਦੇ ਵਿੱਚ। ਹਾਂਜੀ, ਅੱਗੇ ਗੱਲ ਕਰਦੇ ਹਾਂ ਜੀ ਸ੍ਰੀ ਤਰਨਤਾਰਨ ਸਾਹਿਬ, ਜਿੱਥੇ ਤਰਨਤਾਰਨ ਸਾਹਿਬ 'ਚ 1121 ਦਾ ਰੇਟ ਲੱਗਿਆ ਜੀ, ਹੱਥ ਝਾੜ ਦਾ ਜਿਹੜਾ ਰੇਟ ਲੱਗਿਆ ਜੀ 1121 ਦਾ 4275 ਰੁਪਏ ਤੇ ਜਿਹੜਾ ਕੰਬਾਈਨ ਨਾਲ ਕੱਟਿਆ ਹੋਇਆ 1121 ਲੱਗਿਆ ਜੀ 3200 ਤੋਂ ਲੈ ਕੇ ਜਿਹੜਾ 4000 ਰੁਪਏ ਤੱਕ ਇਹਦਾ ਰੇਟ ਲੱਗਿਆ। ਇਹ ਸਨ ਕੁਝ ਮੰਡੀਆਂ ਦੇ ਰੇਟ ਜਿਹੜੇ ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕੀਤੇ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ, ਤਾਂ ਜੋ ਹੋਰ ਕਿਸਾਨ ਵੀਰਾਂ ਤੱਕ ਪਹੁੰਚ ਸਕੇ। ਤੇ ਕੱਲ੍ਹ ਨੂੰ ਨਵੀਂ ਅਪਡੇਟ ਨਾਲ ਮਿਲਦੇ ਹਾਂ ਜੀ, ਤਦ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।